ਜੀ ਸਤਿ ਸ਼੍ਰੀ ਅਕਾਲ ਜੀ, ਤੇ ਮੇਰਾ ਨਾਮ ਗੁਰਪ੍ਰਤਾਪ ਸਿੰਘ ਸੰਧੂ। ਸੋ ਤੁਸੀਂ ਜਾਣਦੇ ਹੋ ਸਰਦਾਰ ਅਮਰਪਾਲ ਸਿੰਘ ਹੋਣਾਂ ਨੂੰ, ਆਲਰੇਡੀ ਬਹੁਤ ਵਧੀਆ ਕੰਮ ਕਰ ਰਹੇ ਔਰ ਆਂਹਦੇ ਜ਼ਿੰਦਗੀ 'ਚ ਕੁਛ ਇਹੋ ਜਿਹੇ ਮਿਰੈਕਲਸ ਬੰਦਾ ਕਰ ਦਿੰਦਾ ਤੇ ਤੁਹਾਡੀ ਜ਼ਿੰਦਗੀ 'ਚ ਬਿਲਕੁਲ ਚੇਂਜ ਆ ਜਾਂਦੀ ਹੈ। ਸੋ ਦੋਸਤੋ, ਮੇਰੀ ਲਾਈਫ 'ਚ ਵੀ ਕੁਝ ਥੋੜ੍ਹੀਆਂ ਬਹੁਤੀਆਂ ਸਟਰਗਲ ਜਿਹੜੀਆਂ ਚੱਲਦੀਆਂ ਪਈਆਂ ਸੀਗੀਆਂ, ਜਿਹਦੇ 'ਚ ਮੈਂ ਕਹੂੰਗਾ ਕਿ ਅਮਰਪਾਲ ਜੀ ਹੁਣਾਂ ਨੇ ਬਹੁਤ ਸਾਥ ਦਿੱਤਾ ਔਰ ਬਹੁਤ ਇਹਨਾਂ ਦੀ ਜਿਹੜੀ ਵੈਲ ਵਿਸ਼ ਜਿਹੜੀ ਹੈ ਨਾ ਉਹ ਸਾਨੂੰ ਲੱਗੀਆਂ, ਜਿਹਨੂੰ ਕਹਿੰਦੇ ਦੁਆਵਾਂ ਲੱਗੀਆਂ ਤੇ ਪੂਰੀਆਂ ਹੋਈਆਂ, ਜਿਹਦੇ 'ਚ ਮੈਂ ਕਹਿੰਦਾ ਕਿ ਇਹ ਰੇਕੀ ਬਹੁਤ ਵਧੀਆ ਰੇਕੀ ਹੀਲਰ ਨੇ, he is a reiki master. ਸੋ ਇਹਨਾਂ ਦੀਆਂ ਮਤਲਬ ਐਨਰਜੀ ਜਿਹੜੀਆਂ ਨੇ, ਮੈਂ ਤੇ ਜਿੰਨੀ ਵਾਰੀ ਹੁਣ ਮਿਲਦਾ ਤੇ ਵਾਕਿਆ ਇੱਕ ਵੱਖਰੀ ਚੀਜ਼ ਹੈ। ਮਤਲਬ ਗੱਲ ਇਹ ਹੈ ਕਿ ਮੇਰੀ ਲਾਈਫ ਦੇ ਵਿੱਚ ਕੁਝ ਸਮਾਂ ਸਟਰਗਲਸ ਚੱਲ ਰਹੀਆਂ ਸੀਗੀਆਂ, ਜਿਹਦੇ 'ਚ ਇਹਨਾਂ ਨੇ ਆਪਣੇ ਰੇਕੀ ਦੇ ਸਹਿਯੋਗ ਨਾਲ, numerology ਦੇ ਸਹਿਯੋਗ ਨਾਲ ਕੁਝ ਇਹੋ ਜਿਹੇ ਇਵੈਂਟ ਕੀਤੇ ਜਿਹੜੇ ਕਿ ਲਾਈਫ ਦੇ ਵਿੱਚ ਚਮਤਕਾਰ ਵਾਲੇ ਸੀਗੇ। ਸੋ ਜਿਹੜੇ ਵੀ ਲੋਕ ਐਕਚੁਅਲੀ ਇਹਨਾਂ ਨੂੰ ਜਾਣਦੇ ਆ ਜਾਂ ਜਿਹੜੇ ਲੋਕ ਇਹਨਾਂ ਨੂੰ ਮਿਲਣਾ ਚਾਹੁੰਦੇ ਆ, ਮੈਂ ਸੱਚੀ ਕਹੂੰਗਾ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਮਿਲੋ ਇੱਕ ਵਾਰੀ। ਤੁਹਾਡੀ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਹੈ, ਭਾਵੇਂ ਉਹ ਮੈਡੀਸਨ ਨੂੰ ਲੈ ਕੇ ਆ ਤੇ ਭਾਵੇਂ ਜ਼ਿੰਦਗੀ ਦੀ ਕੋਈ ਹੋਰ ਪਰੇਸ਼ਾਨੀ ਆ, ਡੈਫੀਨੇਟਲੀ ਹੱਲ ਕਰਨਗੇ। He is a very very great reiki healer. ਸੋ ਦੋਸਤੋ, ਜੋ ਮੇਰੇ ਨਾਲ ਹੋਇਆ, ਮੈਂ ਟਰੂਲੀ ਤੁਹਾਨੂੰ ਕਹਿੰਦਾ ਕਿ it's a very very miracle, ਕਿ ਇਹੋ ਜਿਹੇ ਮਿਰੈਕਲ ਜਿਹੜੇ ਜ਼ਿੰਦਗੀ 'ਚ ਬਹੁਤ ਘੱਟ ਘਟਦੇ, ਔਰ ਇਹਨਾਂ ਨੇ ਕੁਝ ਇਹੋ ਜਿਹੇ ਇਵੈਂਟਸ ਕੀਤੇ ਜਿਹੜੇ ਕਿ ਮੇਰੀ ਜ਼ਿੰਦਗੀ ਦੇ ਕੁਝ ਰੁਕੇ ਹੋਏ ਕੰਮ ਇੱਕਦਮ ਅਚਾਨਕ ਹੀ ਬਿਲਕੁਲ ਠੀਕ ਐ ਸਹੀ ਸਲਾਮਤ ਹੋ ਗਏ। ਸੋ I hope ਕਿ you like it. ਸੋ ਮਿਲਿਓ ਭਾਜੀ ਨੂੰ ਤੇ ਤੁਹਾਨੂੰ ਮਿਲ ਕੇ ਚੰਗਾ ਲੱਗੂਗਾ। Thank you.